ਨਹੀਂ ਲੱਗ ਰਿਹਾ ਵੀ ਮਤਲਬ ਨਾ ਤਾਂ ਦੱਸ ਰਹੇ ਹੈ ਕਿ ਕੌਣ ਬੰਦਾ ਆਇਆ, ਨਾ ਕੋਈ ਲੈਟਰ ਹੈ ਤੇ ਨਾ ਕੋਈ ਅਥਾਰਟੀ ਲੈਟਰ ਦਿਖਾ ਰਹੇ ਹੈ, ਨਾ ਕੋਈ ਆਈਡੀ ਦਿਖਾ ਰਹੇ ਹੈ। ਬਾਹਰਲਾ ਮੀਟਰ ਪੱਟਿਆ, ਬਾਹਰਲਾ ਮੀਟਰ ਹੈਗਾ ਸੰਸਥਾ ਦੇ ਨਾਮ ਤੇ, ਸੰਸਥਾ ਦੇ ਨਾਮ ਤੇ ਹੈ ਨਾ ਮੀਟਰ। ਸੰਸਥਾ ਨੂੰ ਦੱਸਣਾ ਫਰਜ਼ ਬਣਦਾ ਕਿ ਨਹੀਂ ਬਣਦਾ? ਬੁਲਾ ਲਓ, ਇੱਥੇ ਬੁਲਾ ਲਓ।
ਪਰਿਵਾਰ ਦਿੱਤੀ ਜਾਂਦੀ ਹੈ, ਤਾਂ ਇਸ ਤਰ੍ਹਾਂ ਇੱਕ ਇੱਕ ਪਰਿਵਾਰ ਨੂੰ ਦੇਖ ਕੇ ਵੀ ਇਹਨਾਂ ਦੀ ਜੋ ਵੀ ਯੂਨਿਟ ਬਣਦੀ ਹੈ ਫ੍ਰੀ, ਉਹ ਵੀ ਦਿੱਤੀ ਜਾਵੇ ਤੇ ਜੋ ਪੁਰਾਣਾ ਇਹਨਾਂ ਦਾ ਬਿੱਲ ਹੈਗਾ, ਉਸ ਦੇ ਬਾਰੇ ਵੀ।
ਸਾਡੀ ਤਾਂ ਆਹ ਗੱਲ ਹੈ ਵੀ ਤੁਸੀਂ ਸਾਡੇ ਵੱਲੋਂ ਭਰਾਈਆਂ ਹੋਈਆਂ ਸਿਕਿਉਰਿਟੀਆਂ ਵਾਪਸ ਕਰੋ, ਮੀਟਰ ਲੈ ਜਾਓ।
ਜਾਣਕਾਰੀ ਨਹੀਂ ਪਹਿਲਾਂ।
ਸੋਲਰ ਲਾਇਆ ਪਬਲਿਕ ਦੀ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਜਿਹੜੇ ਸੀ 40 ਲੱਖ ਦੇ ਕਰੀਬ ਰੁਪਈਆ ਲਾ ਕੇ ਸੋਲਰ ਲਾਇਆ ਸੀ ਤੇ ਇਹਨਾਂ ਨੂੰ ਕਨੈਕਸ਼ਨ ਦੇ ਜਿਹੜੇ ਪੈਸੇ ਦਿੱਤੇ ਸੀ, ਸਿਕਿਉਰਿਟੀ ਭਰਾਈ ਸੀ ਤੇ ਉਹ ਪ੍ਰਾਪਰਟੀ ਅੰਦਰ ਸਾਡੀ ਲੱਗੀ ਹੋਈ ਹੈ, ਸੰਗਤ ਦਾ ਪੈਸਾ ਲੱਗਿਆ ਹੋਇਆ ਤੇ ਮੀਟਰ ਖੋਲ੍ਹ ਕੇ ਲੈ ਕੇ ਜਾ ਰਹੇ ਹੈ।
ਜੀ।
ਕੋਈ ਨੋਟਿਸ ਨਹੀਂ, ਕੋਈ ਕਾਨੂੰਨ ਦੀ ਕੋਈ ਪ੍ਰੋਵੀਜ਼ਨ ਨਹੀਂ ਦੱਸ ਰਹੇ ਵੀ ਅਸੀਂ ਇਸ ਦੇ ਤਹਿਤ ਤੁਹਾਡਾ ਮੀਟਰ ਖੋਲ੍ਹ ਕੇ ਲੈ ਕੇ ਜਾ ਰਹੇ ਹਾਂ।
ਇਹ ਕਹਿੰਦੇ ਵੀ ਐਸਡੀਓ ਸਾਹਿਬ ਦੇ ਹੁਕਮ ਹੈ ਜੀ।
ਐਸਡੀਓ ਸਾਹਿਬ ਦੀ ਪਰਸਨਲ ਪ੍ਰਾਪਰਟੀ ਤਾਂ ਨਹੀਂ ਹੈਗੀ, ਸਾਨੂੰ ਦੱਸ ਤਾਂ ਦਿਓ। ਐਸਡੀਓ ਸਾਡੀ ਸੇਵਾ ਵਾਸਤੇ ਹੀ ਲੱਗੇ ਹੋਏ, ਸਤਿਕਾਰਯੋਗ ਐਸਡੀਓ ਸਾਹਿਬ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਸਾਡੇ ਅੰਦਰੋਂ ਕੀ ਕੀ ਚੱਕ ਕੇ ਲੈ ਕੇ ਜਾਣਾ ਹੈ।
ਜੀ।
ਜਨਰੇਟਰ ਚੱਕਣੇ ਹੈ ਕਿ ਮੀਟਰ ਚੱਕਣੇ ਹੈ ਕਿ ਕੀ ਕੱਟਣਾ ਹੈ? ਅਸੀਂ ਮੀਟਰ ਤਾਂ ਹੁਣ
ਰੱਖੜ ਪੁੰਨਿਆ ਦੇ ਤਿਉਹਾਰ ਦੇ ਉੱਪਰ ਇਹ ਕੰਮ ਹੋਇਆ, ਕੀ ਕਹਿਣਾ ਚਾਹੋਗੇ?
ਚਲੋ, ਰੱਖੜ ਪੁੰਨਿਆ ਤਾਂ ਇਹਨਾਂ ਦੀ ਵਿਚਾਰਿਆਂ ਦੀ ਕਾਹਦੀ ਹੈ, ਇਹਨਾਂ ਦੀ ਕਾਹਦੀ ਖੁਸ਼ੀ, ਜਦੋਂ ਇਹਨਾਂ ਕੋਲੋਂ ਬਿਜਲੀ ਪਾਣੀ ਵੀ ਖੋਹ ਲਿਆ। ਜਾਂ ਤਾਂ ਇਹ ਮੰਨ ਲੈਣ ਕਿ ਇਹਨਾਂ ਦੀ ਡਿਊਟੀ ਨਹੀਂ ਹੈਗੀ, ਸੰਵਿਧਾਨ ਦੇ ਵਿੱਚ ਇਹ ਬਿਲਕੁਲ ਕੋਈ ਹੱਕ ਨਹੀਂ ਹੈਗਾ ਕਿ ਇਹਨਾਂ ਦੀ ਲਾਈਫ ਦੀ ਪ੍ਰੋਟੈਕਸ਼ਨ ਸਰਕਾਰ ਦੀ ਡਿਊਟੀ ਹੈ, ਇਸ ਗੱਲ ਨੂੰ ਉਹ ਮਨਜ਼ੂਰ ਕਰ ਲੈਣ, ਫਿਰ ਸਾਨੂੰ ਸਭ ਕੁਝ ਮਨਜ਼ੂਰ ਹੈ। ਸਾਡਾ ਅੰਦਰੋਂ ਭਾਵੇਂ ਜੋ ਮਰਜ਼ੀ ਚੱਕੀ ਜਾਣ ਇਹਨਾਂ ਨੂੰ, ਜੋ ਪਹਿਲਾਂ ਇਹ ਤਾਂ ਮਨਜ਼ੂਰ ਕਰ ਲੈਣ ਕਿ ਵਾਕਈ ਹੀ ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣਾ ਸਰਕਾਰ ਦੀ ਡਿਊਟੀ ਨਹੀਂ ਹੈ। ਇਸ ਗੱਲ ਨੂੰ ਮਨਜ਼ੂਰ ਕਰ ਲੈਣ, ਫਿਰ ਬਿਜਲੀ ਪਾਣੀ ਬੰਦ ਕਰਨਾ ਸਾਨੂੰ ਵੀ ਮਨਜ਼ੂਰ ਹੈ। ਅਦਰਵਾਈਜ਼ ਇਹ ਹੋ ਗਏ ਆ ਲਾਚਾਰ ਤੇ ਇਹਨਾਂ ਦਾ ਕੀ ਕਸੂਰ ਹੈ ਇਹ ਸਾਨੂੰ ਕਲੀਅਰ ਤਾਂ ਕਰ ਦੇਣ ਵੀ ਕਿਸ ਕਰਕੇ ਇਹਨਾਂ ਤੜਫਦੀਆਂ ਜਾਨਾਂ ਨੂੰ ਇਹਨਾਂ ਦੇ ਬਿਜਲੀ ਪਾਣੀ ਬੰਦ ਕਰਕੇ, ਸੀਵਰੇਜ ਦੇ ਕਨੈਕਸ਼ਨ ਤੱਕ ਨਹੀਂ, ਬਿਜਲੀ ਪਾਣੀ ਦੀ ਸਪਲਾਈ ਤੱਕ ਨਹੀਂ, ਤੇ ਜਿੱਥੇ ਇੰਨਾ ਰੱਟਾ ਲਾਇਆ ਹੋਇਆ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਤੇ ਉੱਥੇ ਤੁਸੀਂ ਉਹਨਾਂ ਨਾਗਰਿਕਾਂ ਦੀ ਜਿਨ੍ਹਾਂ ਦੀ ਸਮਾਜਿਕ ਸੁਰੱਖਿਆ, ਕ੍ਰਿਸ਼ਨ ਜੀ ਕਹਿੰਦੇ ਸੀ, ਕਹਿੰਦੇ ਕ੍ਰਿਸ਼ਨ ਜੀ ਕਹਿੰਦੇ ਯਾਰ ਕੁਛ ਤਾਂ ਦੇ ਦੇ ਦੁਰਯੋਧਨ ਇਹਨਾਂ ਨੂੰ, ਇਹਨਾਂ ਦਾ ਹੱਕ ਬਣਦਾ, ਇਹਨਾਂ ਦਾ ਹੱਕ ਬਣਦਾ।
ਜੀ?
ਉਹ ਕਹਿੰਦਾ ਮੈਂ ਕੁਛ ਵੀ ਨਹੀਂ ਦੇਣਾ ਇਹਨਾਂ ਨੂੰ, ਕੁਛ ਵੀ ਨਹੀਂ ਦੇਣਾ। ਉਹ ਜੇ ਇਹਨਾਂ ਨੂੰ ਸਮਾਜਿਕ ਸੁਰੱਖਿਆ ਨਹੀਂ ਸੀ ਦੇਣੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਛੱਤ ਦੇਣੀ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਇਲਾਜ ਦੇਣਾ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਲੰਗਰ ਦੇਣਾ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਦਵਾਈਆਂ ਵੀ ਦੇਣੀਆਂ ਸੀ, ਇਹਨਾਂ ਨੂੰ ਕੇਅਰ ਟੇਕਰ ਵੀ ਦੇਣੇ ਸੀ, ਇਹਨਾਂ ਨੂੰ ਨਰਸਿੰਗ ਸਟਾਫ ਵੀ ਦੇਣਾ ਸੀ, ਇਹਨਾਂ ਨੂੰ ਡਾਕਟਰ ਵੀ ਦੇਣੇ ਸੀ। ਉਹ ਜੇ ਕੁਛ ਵੀ ਨਹੀਂ ਦੇ ਸਕੇ ਤੇ ਕਮ ਸੇ ਕਮ ਜਿਹੜਾ ਬਿਜਲੀ, ਜਿਨ੍ਹਾਂ ਨੂੰ ਬਿਜਲੀ ਪਾਣੀ ਵੀ ਨਹੀਂ ਦੇ ਸਕੇ, ਤੇ ਜਿਹੜੀ ਇੱਥੇ ਬਿਜਲੀ ਸੀ ਜਿਹੜੀ 300 ਮਤਲਬ ਯੂਨਿਟ ਦੀ ਗੱਲ, ਇਹਨਾਂ ਨੇ ਵਿਚਾਰੇ ਇਹਨਾਂ ਨੂੰ ਤਾਂ ਕੁਝ ਵੀ ਨਹੀਂ ਤੁਸੀਂ ਦੇ ਸਕੇ, ਤੇ ਕਮ ਸੇ ਕਮ ਹੁਣ ਸਾਡੀ ਸੋਲਰ ਨਾਲ ਜਿਹੜੀ ਬਿਜਲੀ ਬਣਦੀ ਸੀ ਉਹ ਤਾਂ ਸਾਨੂੰ ਵਰਤਣ ਦੇ ਦਿੰਦੇ, ਸਾਨੂੰ ਨਹੀਂ ਵਰਤਣ ਦੇਣੀ, ਉਹ ਤੁਸੀਂ ਉਹ ਵਰਤ ਲਓ ਬਿਜਲੀ, ਹੋਰ ਗਰੀਬਾਂ ਨੂੰ ਦੇ ਦਿਓ। ਹੁਣ ਉੱਪਰ ਇੰਨੇ ਲੱਖ ਦਾ ਸੋਲਰ ਪੈਨਲ ਲੱਗਿਆ ਹੋਇਆ, ਠੀਕ ਹੈ, ਉਹ ਪਬਲਿਕ ਦੇ ਖੂਨ ਪਸੀਨੇ ਦੀ ਕਮਾਈ ਚੋਂ, ਤੇ ਉਹਦੇ ਵਿੱਚੋਂ ਮਤਲਬ ਤੁਸੀਂ ਉਹ ਵੀ ਮਤਲਬ ਉਹਦਾ ਵੀ ਡੈਮੇਜ ਕਰ ਰਹੇ ਹੈਗੇ ਆ ਤੁਸੀਂ। ਬਾਹਰ ਤਾਂ ਮੀਟਰ ਤੁਸੀਂ ਪਤਾ ਨਹੀਂ ਤਾਰ ਹੀ ਲੈ ਗਏ, ਕੱਟ ਵੀ ਦਿੱਤੇ ਹੈ, ਤੇ ਕਮ ਸੇ ਕਮ ਜਿਹੜੇ ਅੰਦਰ ਸਾਡੇ ਆਪਣੇ ਹੈ, ਸੰਗਤ ਦੇ ਸਹਿਯੋਗ ਦੇ ਨਾਲ ਜਾਨਾਂ ਬਚਾਉਣ ਦੇ ਲਈ ਜੋ ਇਹਨਾਂ ਦੇ ਲਈ ਬਿਜਲੀ ਪਾਣੀ ਪੈਦਾ ਕੀਤਾ ਜਾ ਰਿਹਾ, ਤੁਸੀਂ ਇਹ ਮੀਟਰ ਵੀ ਤਾਰ ਰਹੇ ਹੈ। ਸਾਨੂੰ ਦੱਸ ਤਾਂ ਦਿਓ ਵੀ ਕਾਨੂੰਨ ਐਸਾ ਹੈਗਾ ਏ, ਜੇ ਹੈਗਾ ਏ ਸਾਨੂੰ ਮਨਜ਼ੂਰ ਹੈ ਫਿਰ, ਪਰ ਸਾਨੂੰ ਦੱਸ ਤਾਂ ਦਿਓ ਵੀ ਤਾਰ ਕੇ ਲੈ ਕੇ ਜਾਣਾ।
ਪਹਿਲਾਂ ਵੀ
ਬਾਹਰ ਦਾ ਮੀਟਰ ਕੱਟੇ ਨੂੰ ਕਿੰਨਾ ਸਮਾਂ ਹੋ ਗਿਆ ਹੈ ਜੀ? ਤੇ ਕੁਝ ਬਿੱਲ ਬਾਰੇ ਵੀ ਗੱਲਬਾਤ ਕਰ ਰਹੇ ਵੀ ਕੋਈ ਬਿੱਲ ਪੈਂਡਿੰਗ
ਉਹ ਯਾਰ ਬਿੱਲ ਤਾਂ ਸਰਕਾਰ ਦਾ, ਇਹ ਸਰਕਾਰ ਦੇ ਭੇਜੇ ਹੋਏ ਨਾਗਰਿਕਾਂ ਦਾ, ਇਹ ਸ਼ਮਸ਼ੇਰ ਸਿੰਘ ਦਾ ਨਹੀਂ ਹੈ ਇਹ ਬਿੱਲ ਹੈਗਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਸਮਾਜਿਕ ਸੁਰੱਖਿਆ ਸਰਕਾਰ ਨੇ ਦੇਣੀ ਸੀ, ਛੱਤ ਦੇਣੀ ਸੀ, ਜਿਨ੍ਹਾਂ ਨੂੰ ਇਲਾਜ ਦੇਣਾ ਸੀ, ਜਿਨ੍ਹਾਂ ਨੂੰ ਸੰਭਾਲ ਦੇਣੀ ਸੀ, ਜਿਨ੍ਹਾਂ ਨੂੰ ਠੀਕ ਹੋਣ ਦਾ ਮੌਕਾ ਦੇਣਾ ਸੀ, ਜ਼ੁਲਮਾਂ ਤੋਂ ਬਚਾਉਣ।
ਜੀ।
ਰਾਤ ਦੀ ਗੱਲ ਹੈ, ਰਾਤ ਦੀ ਗੱਲ ਹੈਗੀ ਹੈ।
600 ਯੂਨਿਟ ਪ੍ਰਤੀ ਬੰਦਾ ਦੇਣਾ ਸੀ।
ਕਿੱਦਾਂ ਬੀਬੀ ਸਾਡੇ ਕੋਲ ਕੱਲ, ਮੈਂ ਪਿਛਲੇ ਤੁਹਾਨੂੰ ਇੱਕ ਹਫ਼ਤੇ ਦੀ ਗੱਲ ਦੱਸਾਂ, ਕਿੰਨੇ ਕੇਸ ਸਾਡੇ ਕੋਲ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਦੇ ਕੋਲ, ਸਰਕਾਰ ਦੇ ਡਿਪਾਰਟਮੈਂਟਾਂ ਦੇ ਕੋਲ ਧੱਕੇ ਖਾ ਖਾ ਕੇ ਐਪਲੀਕੇਸ਼ਨਾਂ ਦੇ ਉੱਤੋਂ ਅੱਖਰ ਮਿਟ ਗਏ ਐ, ਅੱਖਰ ਨਹੀਂ ਪੜ੍ਹੇ ਜਾ ਰਹੇ ਧੱਕੇ ਖਾ ਖਾ ਕੇ। ਅਖੀਰ ਨੂੰ ਜਦੋਂ ਸਾਡੇ ਕੋਲ ਆਏ ਫਿਰ ਉਹਨਾਂ ਨੂੰ ਦਾਖਲ ਕੀਤਾ, ਔਨ ਰਿਕਾਰਡ ਹੈ, ਪਰਸੋਂ ਵੀ ਦਾਖਲ ਕੀਤਾ, ਕੱਲ ਵੀ ਦਾਖਲ ਕੀਤਾ, ਬੱਚਿਆਂ ਨੂੰ ਵੀ ਦਾਖਲ ਕੀਤਾ। ਉਹਨਾਂ ਨੇ ਫੋਨ ਕਰ ਕਰਕੇ ਜਦੋਂ ਅੱਕ ਗਈਆਂ, ਥੱਕ ਗਈਆਂ, ਉਹ ਫਿਰ ਸਾਡੇ ਕੋਲ ਇੱਥੇ ਰੁਲਦੀਆਂ ਰੁਲਦੀਆਂ ਪਹੁੰਚੀਆਂ ਤੇ ਉਹਨਾਂ ਨੂੰ ਦਾਖਲ ਕੀਤਾ। ਤੇ ਮੈਂ ਕਿਹਾ ਚਲੋ, ਜਦੋਂ ਉਹ ਕਰਨ ਲੱਗੇ ਨਾ ਵੀ ਵਿਚਾਰੀ ਅੱਛੇ ਫੀਲ ਕਰਨ ਲੱਗੇ, ਮੈਂ ਕਿਹਾ ਵੀ ਬਿਜਲੀ ਪਾਣੀ ਦਾ ਅਸੀਂ ਜਨਰੇਟਰਾਂ ਦੀ ਕੋਸ਼ਿਸ਼ ਕਰਦੇ ਹਾਂ, ਜਨਰੇਟਰ ਕਿਸੇ ਵੇਲੇ ਵੀ ਜਵਾਬ ਦੇ ਜਾਂਦੇ ਆ, ਹੈਡਾਂ ਦੇ ਵਿੱਚੋਂ, ਇਹਦੇ ਜਨਰੇਟਰ ਦੇ ਹੈੱਡ ਦੇ ਵਿੱਚੋਂ ਮਗਲੈਲ ਨਿਕਲਦਾ ਜੀ, ਬੰਦ ਕਰਨਾ ਪੈ ਗਿਆ। ਵੀ ਇੱਥੇ ਬਿਜਲੀ ਪਾਣੀ ਦੀ ਜਿਹੜੀ ਹੈ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ 100% ਵੀ ਆਪਣੇ ਨਾਗਰਿਕ ਦੀ ਜਾਨ ਬਚਾਉਣੀ ਹੈ, ਪਰ ਸਾਨੂੰ ਹੀ ਪਤਾ ਇਹ ਪੰਜਾਬ ਕੈਸਾ ਹੋ ਗਿਆ, ਸ਼ਹੀਦਾਂ ਦੇ ਸੁਪਨੇ ਦਾ ਪੰਜਾਬ ਕੈਸਾ ਹੋ ਗਿਆ, ਲਾਚਾਰਾਂ ਦੇ ਕੋਲੋਂ ਬਿਜਲੀ ਪਾਣੀ ਵੀ ਖੋਹ ਲਿਆ। ਇਹ ਨਹੀਂ ਸਾਨੂੰ ਪਤਾ ਲੱਗਦਾ ਵੀ ਕਸੂਰ ਕੀ ਹੈ ਸਾਡਾ। ਤੇ ਜੇ ਅੰਦਰੋਂ ਤਾਰਨੇ ਮੀਟਰ ਤਾਰ ਲੈ ਜਾਓ, ਪਰ ਕਾਨੂੰਨ ਦਾ ਦੱਸ ਦਿਓ ਵੀ ਕਾਨੂੰਨ ਬਣਿਆ ਹੋਇਆ ਕੋਈ ਇਹ।
ਭਾਈ ਸਾਹਿਬ, ਪਹਿਲਾਂ ਵੀ ਇਹ ਜਿਸ ਤਰ੍ਹਾਂ ਦਾ ਕਾਲਾ ਕਾਨੂੰਨ ਤੁਹਾਡੇ ਨਾਲ ਖੇਲ ਖੇਲਿਆ ਜਾ ਰਿਹਾ ਹੈਗਾ, ਤੁਸੀਂ ਪਹਿਲਾਂ ਵੀ ਸੰਘਰਸ਼ ਕੀਤਾ ਹੈਗਾ, ਸੜਕਾਂ ਦੇ ਉੱਪਰ ਉਤਰੇ ਹੋ, ਬਹੁਤ ਜਥੇਬੰਦੀਆਂ ਤੁਹਾਡੇ ਨਾਲ ਆਈਆਂ, ਤੇ ਹੁਣ ਫਿਰ ਕੀ ਅਗਲਾ ਰੁਖ ਕੀ ਹੋਏਗਾ ਜੇ ਗੱਲ ਨਹੀਂ ਮੰਨ?
ਹਾਂ ਨਹੀਂ ਚਲੋ ਅਸੀਂ ਤਾਂ ਇਹ ਕਹਿੰਦੇ ਆ ਵੀ ਕੋਈ ਗੱਲ ਨਹੀਂ ਬਾਈ, ਮੈਂ ਤਾਂ ਵੈਸੇ ਇਹ ਕਹਿੰਦਾ ਵੀ ਜ਼ੁਲਮਾਂ ਦਾ ਸ਼ਿਕਾਰ ਹੁੰਦੇ ਸੜਕਾਂ ਤੇ ਰੁਲ ਕੇ, ਘਰਾਂ ਦੇ ਵਿੱਚੋਂ ਪੁਕਾਰ ਰਹੇ, ਹੁਣ ਘਰਾਂ ਚੋਂ ਕਿੰਨੇ ਕੱਢ ਕੇ ਲਿਆਉਣੇ ਪੈਣੇ ਆ, ਘਰਾਂ ਵਿੱਚੋਂ ਪੁਕਾਰ ਰਹੇ ਆ, ਸੜਕਾਂ ਤੇ ਰੁਲ ਕੇ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਬਿਤਾ ਰਹੇ ਆ, ਕਿੰਨਾ ਜ਼ੁਲਮਾਂ ਦਾ ਸ਼ਿਕਾਰ ਹੋ ਰਹੇ ਆ।
ਜੀ।
ਅਸੀਂ ਤਾਂ ਇਹਨਾਂ ਨੂੰ ਬਚਾਉਣ ਲਈ ਆਪਣੀ ਜ਼ਿੰਦਗੀ ਜਿਹੜੀ ਹੈ ਨਾ, ਜਿਹੜੀ ਰੱਬ ਨੇ ਦਿੱਤੀ ਜ਼ਿੰਦਗੀ, ਅਸੀਂ ਤਾਂ ਲਗਾਉਣੀ ਓ ਲਗਾਉਣੀ ਹੈ, ਠੀਕ ਹੈ। ਇਸ ਕਰਕੇ ਮਤਲਬ ਇਹਨਾਂ ਦਾ ਜੋ ਇਹਨਾਂ ਨੂੰ ਚੰਗਾ ਲੱਗਦਾ ਇਹ ਕਰ ਰਹੇ ਹੈ, ਤੇ ਜੋ ਮਤਲਬ ਹੁਣ ਸੰਗਤ ਨੂੰ ਚੰਗਾ ਲੱਗੂਗਾ ਸੰਗਤ ਨੇ ਕਰਨਾ ਹੈਗਾ। ਕੋਈ ਗੱਲ ਨਹੀਂ, ਅਸੀਂ ਐਦਾਂ ਨਹੀਂ।
ਭਾਈ ਸਾਹਿਬ, ਸਰਕਾਰ ਵੱਲੋਂ ਜਿਹੜੀ ਪਰਿਵਾਰਾਂ ਨੂੰ ਯੂਨਿਟ ਫ੍ਰੀ ਦਿੱਤੇ ਜਾ ਰਹੇ ਪਰ ਮੰਥ 300, ਲੱਗਦਾ ਨਹੀਂ ਕਿ ਇਹ ਵੀ ਤਾਂ ਇਸੇ ਪੰਜਾਬ ਦੇ ਵਾਸੀ ਹੈ, ਇਹਨਾਂ ਨੂੰ ਵੀ ਜਿਹੜੀ ਬਿਜਲੀ ਫ੍ਰੀ ਦੇਣੀ ਚਾਹੀਦੀ ਹੈ ਸਰਕਾਰ ਨੂੰ?
ਹਾਂ, ਨਹੀਂ ਲੱਗਦਾ, ਮੈਨੂੰ ਲੱਗਦਾ ਜੇ ਲੱਗਦਾ ਨਹੀਂ ਹੈਗਾ ਤਾਂ ਫਿਰ ਸਾਈਕੈਟ੍ਰਿਸਟ ਨੂੰ ਚੈੱਕ ਕਰਾਉਣਾ ਚਾਹੀਦਾ ਹੈ। ਇਹਨਾਂ ਨੂੰ ਤਾਂ ਮਤਲਬ ਜ਼ਿਆਦਾ ਲੋੜ ਹੈ ਕਿ ਘਰ ਦੇ ਵਿੱਚ ਕੋਈ ਬਜ਼ੁਰਗ ਹੋਵੇ, ਕੋਈ ਬਿਮਾਰ ਹੋਵੇ ਘਰ ਦੇ ਵਿੱਚ, ਉਹਦੇ ਵੱਲ ਜ਼ਿਆਦਾ ਧਿਆਨ ਦੇਣਾ, ਘੱਟ ਧਿਆਨ ਦੇਣਾ। ਇਹ ਜਾਂ ਤਾਂ ਮੰਨ ਲਓ ਕਿ ਇਹਨਾਂ ਜਦੋਂ ਬੇਬਸ ਤੇ ਲਾਚਾਰ ਨਾਗਰਿਕ ਜਿਹੜਾ ਰੁਲ ਰੁਲ ਕੇ ਮਰ ਰਿਹਾ ਏ, ਕਿ ਸੰਵਿਧਾਨ ਦੇ ਵਿੱਚ ਇਹਨਾਂ ਨੂੰ ਬਚਾਉਣਾ ਵੀ ਇਹ ਸਾਡੀ ਡਿਊਟੀ ਨਹੀਂ ਹੈ, ਜਾਂ ਤਾਂ ਇਹ ਮਨਜ਼ੂਰ ਕਰ ਲਓ। ਜੇ ਤੁਹਾਨੂੰ ਮਨਜ਼ੂਰ ਹੈ ਫਿਰ ਸਾਨੂੰ ਆ ਧੱਕਾਸ਼ਾਹੀ ਵੀ ਮਨਜ਼ੂਰ ਹੈ, ਸਾਨੂੰ ਮਨਜ਼ੂਰ ਹੈ, ਕੋਈ ਗੱਲ ਨਹੀਂ। ਪਰ ਤੁਸੀਂ ਇੱਕ ਵਾਰ ਇਹ ਮੰਨ ਤਾਂ ਲਓ ਕਿ ਲਾਈਫ ਜਿਹੜੀ ਹੈ ਪੰਜਾਬ ਦੀ ਧਰਤੀ ਤੇ ਪੰਜਾਬ ਦਾ ਨਾਗਰਿਕ ਰੁਲ ਰਿਹਾ ਏ, ਤੇ ਉਸ ਨੂੰ ਬਚਾਉਣਾ, ਉਹਦੀ ਲਾਈਫ ਨੂੰ ਪ੍ਰੋਟੈਕਸ਼ਨ ਦੇਣੀ ਸਰਕਾਰ ਦੀ ਸੰਵਿਧਾਨਿਕ ਡਿਊਟੀ ਨਹੀਂ ਹੈ। ਮੈਂ ਸਤਿਕਾਰਯੋਗ ਕੋਰਟ ਨੂੰ ਵੀ ਕਹਿੰਦਾ ਹੈਗਾ ਵੀ ਇਹ ਤੁਹਾਡੇ ਕੋਲ ਵੀਡੀਓ ਜਾ ਰਹੀ ਹੈ, ਤੁਸੀਂ ਇਹਨੂੰ ਬਚਾ ਰਹੇ ਹੋ। ਕੀ ਸਰਕਾਰ ਦੀ ਸੰਵਿਧਾਨਿਕ ਡਿਊਟੀ ਲਾਈਫ ਨੂੰ ਬਚਾਉਣਾ ਐਮਰਜੈਂਸੀ ਹਾਲਾਤਾਂ ਦੇ ਵਿੱਚ ਸੰਵਿਧਾਨਿਕ ਡਿਊਟੀ ਸਰਕਾਰ ਦੀ ਹੈਗੀ ਹੈ ਕਿ ਨਹੀਂ ਹੈਗੀ? ਉਹ ਇਹ ਮਨਜ਼ੂਰ ਕਰ ਲੈਣ, ਸਾਨੂੰ ਦੱਸ ਦੇਣ, ਸਾਨੂੰ ਦੱਸ ਦੇਣ ਜ਼ਰੂਰ ਕਿ ਸਾਡੀ ਡਿਊਟੀ ਨਹੀਂ ਹੈ, ਸਾਨੂੰ ਦੱਸ ਦੇਣ ਜ਼ਰੂਰ, ਫਿਰ ਸਾਨੂੰ ਵੀ ਇਹ ਮਨਜ਼ੂਰ ਹੈ। ਇਸ ਕਰਕੇ ਸਾਨੂੰ ਦੱਸਿਆ ਨਹੀਂ ਜਾ ਰਿਹਾ। ਇਸ ਕਰਕੇ ਅਸੀਂ ਕਿਹਾ ਸੀ ਵੀ ਸਾਨੂੰ ਦੱਸ ਦਿਓ ਵੀ ਤੁਸੀਂ ਅੰਦਰਲੇ ਮੀਟਰ ਵੀ ਖੋਲ ਸਕਦੇ ਆ, ਵੀ ਕਿਹੜਾ ਕਾਨੂੰਨ ਹੈ, ਅੰਦਰੋਂ ਕੀ ਕੀ ਤੋੜ ਸਕਦੇ ਆ, ਕੀ ਕੀ ਖੋਲ ਸਕਦੇ ਆ, ਕੀ ਕੀ।
ਜਸਵਿੰਦਰ ਸਿੰਘ ਹੈ, ਠੀਕ ਹੈ ਸਰ, ਨਵਾਂ ਲੱਗਿਆ ਹਜੇ 20-25 ਦਿਨ ਹੋਏ ਆ। ਮੈਨੂੰ ਤਾਂ ਏਰੀਏ ਦੇ ਵੀ ਭੇਦ ਹੈ ਨਹੀਂ ਕਿਹੜਾ ਇਲਾਕਾ ਕਿੱਥੇ ਪੈਂਦਾ, ਇਹ ਗੱਲ ਹੈ।
ਤੁਸੀਂ ਪ੍ਰਭ ਆਸਰੇ ਪਹੁੰਚੇ ਹੋ,
ਹਾਂਜੀ
ਕੀ ਕਰਨ ਆਏ ਹੋ ਅੱਜ ਪ੍ਰਭ ਆਸਰੇ ਦੇ ਵਿੱਚ ਆਏ ਹੋ ਤੁਸੀਂ ਸੰਸਥਾ ਦੇ ਵਿੱਚ, ਕੀ ਕਰਨ ਆਏ ਹੋ?
ਸਰ, ਇਹਨਾਂ ਦਾ ਬਿੱਲ ਖੜਾ ਜੀ ਪੁਰਾਣਾ ਕੋਈ, ਦੱਸ ਦਿੰਦਾ ਇੱਕ ਮਿੰਟ ਜੀ, ਕਿੰਨਾ ਬਿੱਲ ਹੈ ਦੇਖਿਓ ਇੱਕ ਮਿੰਟ।
ਤੁਸੀਂ ਪੜ੍ਹ ਕੇ ਦੱਸ ਦਿਓ।
ਐਨਕਾਂ ਲਾਣੀਆਂ ਪੈਣੀਆਂ ਵੀਰੇ, ਐਨਕਾਂ ਦੀ ਦਿੱਕਤ ਹੈ ਬੰਦੇ।
ਚਲੋ ਠੀਕ ਹੈ ਜੀ। ਬਿੱਲ ਖੜਾ ਸੀ ਕੋਈ, ਉਸ ਤੋਂ ਬਾਅਦ ਜੀ
ਉਹਨਾਂ ਨੇ ਮੀਟਰ ਤਾਰਨ ਵਾਸਤੇ ਕਿਹਾ ਜੀ ਸਾਨੂੰ ਪਿੱਛੇ ਤੋਂ SDO ਸਾਹਿਬ ਨੇ ਸਰ ਜੀ।
ਮੀਟਰ ਕਿਹਨਾਂ ਨੇ ਕਿਹਾ ਜੀ? SDO ਸਾਹਿਬ ਨੇ। ਤੇ ਹੁਣ ਮੀਟਰ ਉਤਾਰਿਆ ਗਿਆ।
ਇਹ ਤਾਰਨਾ ਜੀ ਮੀਟਰ, ਐਨਫੋਰਸਮੈਂਟ ਟੀਮ ਆਈ ਹੋਈ ਹੈ, ਉਹਨਾਂ ਨੇ ਚੈੱਕ ਕਰਨਾ ਜੀ ਮੀਟਰ। ਹਾਂ,
ਇਹ ਕਿੰਨੇ ਕੁ ਸਮੇਂ ਦਾ ਪੈਂਡਿੰਗ ਹੈ ਬਿੱਲ?
ਇਹ ਪੈਂਡਿੰਗ ਪੁਰਾਣਾ ਜੀ ਬਿੱਲ, ਕੋਈ ਕਹਿ ਨਹੀਂ ਸਕਦਾ ਜੀ।
ਕੀ ਤੁਹਾਨੂੰ ਰਿਟਰਨ ਦੇ ਵਿੱਚ ਵੀ ਦਿੱਤਾ ਸੀਗਾ ਜਦੋਂ ਤੁਸੀਂ ਇੱਥੇ ਪਹੁੰਚੇ ਵੀ ਮੀਟਰ ਤਾਰਨਾ, ਉਸ ਟਾਈਮ ਰਿਟਰਨ ਹੈਗਾ ਸੀਗਾ ਤੁਹਾਡੇ ਕੋਲ?
ਆਹ ਦੇਖੋ ਜੀ, ਹੈਗਾ ਜੀ ਰਿਟਰਨ, ਆਹ ਦੇਖੋ ਦਫ਼ਤਰ 'ਚ
ਆਹ ਵਾਲਾ
ਤੁਸੀਂ ਪ੍ਰਭ ਆਸਰਾ ਸੰਸਥਾ ਨੂੰ ਸੂਚਿਤ ਕੀਤਾ ਹੈ ਇਸ ਦੇ ਸੰਬੰਧੀ, ਇਹਨਾਂ ਨੂੰ ਦਿੱਤਾ ਇਹ
ਪਿਆ ਤਾ ਬਿੱਲ।
ਕਦੀ ਸਿੱਧਾ ਅੰਦਰ ਆ ਗਏ ਜੀ?
ਨੋਟਿਸ ਦਿੱਤੇ ਹੈ ਇਹਨਾਂ ਨੂੰ?
ਨਹੀਂ, ਸਿੱਧਾ ਨਹੀਂ, ਦੱਸ ਕੇ ਆਏ ਜੀ, ਗੇਟ ਤੇ ਕਹਿ ਕੇ ਆਏ ਆ।
ਕੀ ਕਿਹਾ ਸੀ?
ਨਹੀਂ, ਇਹ ਜਿਹੜੇ ਨੋਟਿਸ ਹੈ ਤੁਸੀਂ ਪ੍ਰਭ ਆਸਰਾ ਸੰਸਥਾ ਨੂੰ ਦਿੱਤੇ ਹੈ ਜੀ?
ਮੈਂ ਸਮਝਿਆ ਨਹੀਂ ਜੀ, ਕੀ ਕਹਿ ਰਹੇ ਹੋ ਤੁਸੀਂ?
ਨਹੀਂ, ਜਿਹੜਾ ਤੁਸੀਂ ਅੱਜ ਇਹ ਮੀਟਰ ਕੱਟਣ ਆਏ ਸੀਗੇ ਤੇ ਇਹਦੇ ਬਾਰੇ ਤੁਸੀਂ ਪਹਿਲਾਂ ਇਹਨਾਂ ਨੂੰ ਕੋਈ ਜਾਣਕਾਰੀ ਦਿੱਤੀ ਸੀ ਵੀ ਅਸੀਂ
ਜੀ, ਪਹਿਲੇ ਦੇ ਚੁੱਕੇ ਹੋਏ ਆ ਜੀ, ਜਾਣਕਾਰੀ ਪ੍ਰੋਪਰ ਦੇ ਚੁੱਕੇ ਹੋਏ ਆ ਮੈਂ, ਬਿਲਕੁਲ ਦਿੱਤੀ ਹੋਈ ਹੈ ਜੀ।
ਇਹ ਮੀਟਰ ਕੱਟਣੇ ਦੀ ਤੁਸੀਂ ਜਾਣਕਾਰੀ ਦਿੱਤੀ ਸੀ ਸੰਸਥਾ ਨੂੰ? ਕਿ ਕਿਆ ਆਰਡਰ, ਕਿਆ ਤੁਸੀਂ ਮੇਲ ਕੀਤੀ ਸੀ, ਕਿਆ ਕਿਆ ਕੀਤੀ ਸੀ ਤੁਸੀਂ?
ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ, ਮੈਂ ਤਾਂ ਹੁਣੇ ਆਇਆ, ਮੈਂ ਤਾਂ ਪਹਿਲੇ ਕਹਿ ਰਿਹਾ ਜੀ।
ਜਦੋਂ ਤੁਸੀਂ ਇੱਥੇ ਆਏ ਹੋ, ਤੁਸੀਂ ਮੀਟਰ ਜਦੋਂ ਤੁਸੀਂ ਖੋਲ੍ਹਣਾ ਸ਼ੁਰੂ ਕੀਤਾ ਹੈ ਅੰਦਰ ਵਾਲਾ ਸੋਲਰ ਵਾਲਾ, ਤਾਂ ਉਸ ਸਮੇਂ ਤੁਹਾਡੇ ਤੋਂ ਜਦੋਂ ਸੰਸਥਾ ਦੇ ਜਿਹੜੇ ਵਰਕਰ ਹੈਗੇ ਉਹਨਾਂ ਨੇ ਤੁਹਾਡੇ ਤੇ ਜੋ ਮੰਗਿਆ ਹੈਗਾ ਏ ਕਿ ਆਰਡਰ ਸਾਨੂੰ ਦਿਓ, ਉਸ ਸਮੇਂ ਉਹਨਾਂ ਨੇ ਦੱਸਣ ਦੇ ਮੁਤਾਬਿਕ ਉਹਨਾਂ ਨੇ ਦੱਸਿਆ ਹੈ ਕਿ ਤੁਹਾਡੇ ਕੋਲ ਆਰਡਰ ਹੈ ਨਹੀਂ ਸੀ।
ਜੀ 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 ਜੀ। ਆਹ ਦੇਖੋ ਜੀ, ਪਹਿਲੇ ਵੀ ਪਿਆ, ਹੁਣ ਵੀ ਆ,
ਤੁਸੀਂ
ਸਰ
WhatsApp ਤੇ ਆ,
ਇਹ ਜਿਹੜਾ ਹੁਣ
ਸੋਲਰ ਵਾਲਾ ਮੀਟਰ ਕਿਉਂ ਖੋਲਿਆ ਸੀਗਾ ਜੀ?
ਇਹ ਤੁਸੀਂ ਹੁਣ ਮੰਗਵਾਇਆ ਇਹ ਆਰਡਰ, ਮਤਲਬ ਇਹ ਹੁਣ?
ਅੱਜ ਦਫ਼ਤਰ 'ਚ ਪਿਆ ਤਾਂ ਕੱਟਿਆ ਵਾ ਪਿਆ।
ਦਫ਼ਤਰ 'ਚ
ਅੱਛਾ, ਹੁਣ ਤੁਸੀਂ ਮਤਲਬ
ਤੁਸੀਂ ਨਾਲ ਕਿਉਂ ਨਹੀਂ
ਪਿਆ ਤਾ ਜੀ।
WhatsApp ਮੰਗਵਾਇਆ ਇਹ।
ਲੈ ਕੇ ਆਏ? ਉਸ ਤੋਂ ਪਹਿਲਾਂ ਤੁਸੀਂ ਸੰਸਥਾ ਨੂੰ ਕਿਉਂ ਨਹੀਂ ਦਿੱਤਾ ਇਸ?
ਚਲੋ ਕੋਈ ਨਹੀਂ।
ਹਾਂਜੀ,
ਤੁਸੀਂ ਸੋਲਰ ਵਾਲਾ ਮੀਟਰ ਖੋਲਣ ਆਏ ਸੀਗੇ ਕਿਹੜਾ?
ਇਹ ਦੋਨੋਂ।
ਫਿਰ ਕਿਸ ਅਫਸਰ ਨਾਲ ਗੱਲ ਕੀਤੀ ਸੀ ਉਹ ਤੋਂ ਬਾਅਦ ਤੁਸੀਂ ਫਿਰ
ਹਾਂਜੀ,
ਇੱਕ ਕੁਐਸਚਨ ਪੂਰਾ ਹੋ ਲੈਣ ਦਿਓ।
ਕਿਸ ਅਫਸਰ ਨਾਲ ਗੱਲ ਕੀਤੀ ਸੀ?
ਹਾਂ
ਕੀ ਕਹਿ ਰਹੇ ਹੋ ਜੀ?
ਕਿਸ ਅਫਸਰ ਨਾਲ ਗੱਲ ਕੀਤੀ ਸੀ ਤੁਸੀਂ ਦੱਸਿਆ?
SDO ਸਾਹਿਬ ਨਾਲ।
ਉਹਨਾਂ ਨੇ ਕੀ ਕਿਹਾ ਬਾਅਦ ਵਿੱਚ?
ਉਹ ਕਹਿੰਦੇ ਚੈੱਕ ਕਰਨਾ ਇਹਨਾਂ ਦਾ, ਜਿਹੜੀ ਸਾਡੀ ਟੀਮ ਪਟਿਆਲੇ ਤੇ ਆਈ ਹੋਈ ਹੈ ਐਨਫੋਰਸਮੈਂਟ, ਦੋਨਾਂ ਦਾ ਮਿਲਾਪ ਕਰਨਾ ਹੁੰਦਾ, ਸੋਲਰ ਦੀ ਰੀਡਿੰਗ ਅਤੇ ਜਿਹੜੀ ਆਪਣੀ ਚਾਰੀ ਮੀਟਰ ਦੀ ਰੀਡਿੰਗ ਨਾਲ ਮੈਚ ਕਰਨੀ ਹੁੰਦੀ।
ਜਿਹੜੀ ਰੀਡਿੰਗ ਹੈਗੀ ਆ ਉਹ ਮੀਟਰ ਤੋਂ ਨਹੀਂ ਲਈ ਜਾ ਸਕਦੀ।
ਨਹੀਂ ਸਰ, ਇੱਦਾਂ ਨਹੀਂ, ਦੋਨਾਂ ਨੂੰ ਇਕੱਠੇ ਮਿਲਾ ਕੇ ਲੱਤੇ ਜਾ ਜੀ।
ਅੱਛਾ ਜਈ ਸਾਹਿਬ, ਇੱਕ ਸਵਾਲ ਪੁੱਛਦਾ ਹੈ ਕਿ ਅੱਜ ਰੱਖੜੀ ਦਾ ਤਿਉਹਾਰ ਹੈ, ਕਿ ਤੁਸੀਂ ਪੈਗ ਵੀ ਲਗਾਏ ਹੋਏ ਆ?
ਨਹੀਂ ਸਰ, ਮੇਰਾ ਐਕਸੀਡੈਂਟ ਹੋਇਆ ਹੈ
ਇਹਦੇ ਐਕਸੀਡੈਂਟ ਹੋਇਆ ਵਾ।
ਹੂੰ ਹੂੰ ਤੇ ਹੁਣ ਕੀ ਕਾਰਵਾਈ ਕਰ ਰਹੇ ਹੋ?
ਸਰ, ਚੈੱਕ ਕਰਾਉਣਾ ਕਰਾ ਸਕਦੇ ਹੋ ਤੁਸੀਂ ਜੀ।
ਹੁਣ ਕੀ ਕਾਰਵਾਈ ਕਰ ਰਹੇ ਹੋ?
ਇਹਨਾਂ ਦਾ ਸਾਨੂੰ ਐਨਫੋਰਸਮੈਂਟ ਨੇ ਕਿਹਾ ਸੀ ਦੋਨਾਂ ਮੀਟਰਾਂ ਦਾ ਮਿਲਾਪ ਕਰਾਉਣਾ, ਰੀਡਿੰਗ ਇਹਨਾਂ ਦੀ ਚੈੱਕ ਕਰ।
ਠੀਕ ਹੈ, ਉਹਨਾਂ ਚਿਰ ਸਰ ਬਿਜਲੀ ਬੰਦ ਰਹੇਗੀ ਇਹਨਾਂ ਦੀ ਜਾਂ ਫਿਰ ਸਿੱਧਾ ਕਨੈਕਸ਼ਨ ਕੀਤਾ ਜਾਏਗਾ?
ਹੁਣ ਐਸਡੀਓ ਸਾਹਿਬ ਨੇ
ਕਿਉਂਕਿ ਕਾਫੀ ਬੱਚੇ ਬਜ਼ੁਰਗ ਇੱਥੇ ਰਹਿੰਦੇ ਹੈ ਜੋ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਅਪਾਹਿਜ ਹੈ ਜੀ।
ਸਰ ਦੇਖੋ ਹੁਣ ਇਹ ਅਫਸਰ ਦੱਸ ਸਕਦੇ ਆ ਸਰ, ਮੈਂ ਮੰਨ ਗਿਆ ਜੀ, ਮੈਂ ਮੰਨ ਗਿਆ ਜੀ, ਇਹ ਅਫਸਰ ਦੱਸਣਗੇ ਜੀ ਹੁਣ ਕੀ ਕਰਨਾ ਅੱਗੇ।
ਇਹ ਰੱਖੜੀ ਦਾ ਦਿਨ ਕਿਉਂ ਚੁਣਿਆ ਜੀ?
ਸਾਨੂੰ ਨਹੀਂ ਪਤਾ ਜੀ, ਜੋ ਪਿੱਛੋਂ ਉਹੀ ਆਰਡਰ ਮਿਲਿਆ ਸੀ ਆਏ ਆ ਉਸ ਹਿਸਾਬ ਨਾਲ।
ਅੱਜ ਕਿੰਨੇ ਮੀਟਰ ਕੱਟੇ ਨੇ ਤੁਸੀਂ ਇਹਨਾਂ ਦੇ?
ਨਹੀਂ ਮਿਲ
ਹੋਰ ਕਿੰਨੇ ਸ਼ਹਿਰ 'ਚ ਪੱਟੇ ਆ ਜੀ ਮੀਟਰ?
ਹਾਂਜੀ
ਹੋਰ ਵੀ ਸ਼ਹਿਰ 'ਚ ਮੀਟਰ ਪੱਟੇ ਆ ਕਿ ਸਿਰਫ ਪਹਿਲਾਂ ਹੀ ਮੀਟਰ ਹੈ ਰੱਖੜੀ ਵਾਲੇ ਦੀ ਨਹੀਂ ਪੱਟਣ ਆਏ ਆ?
ਸਰ,
ਤੁਸੀਂ ਕਿੰਨੇ ਪੱਟੇ ਆ?
ਨਹੀਂ, ਅੱਜ ਉਰੇ ਕਿੰਨੇ ਮੀਟਰ ਪੱਟੇ ਪ੍ਰਭ ਆਸਰਾ ਦੇ?
ਨਹੀਂ ਨਹੀਂ।
ਉਰੇ ਤਾਂ ਹਜੇ ਕੋਈ ਨਹੀਂ ਪਟਿਆ ਜੀ।
ਕਨੈਕਸ਼ਨ ਵੀ ਨਹੀਂ ਕੱਟਿਆ ਕੋਈ?
ਜੀ
ਕਨੈਕਸ਼ਨ ਕਿੰਨੇ ਕੱਟੇ ਅੱਜ
ਅੱਜ ਹਜੇ ਕੋਈ ਨਹੀਂ ਕੱਟਿਆ ਜੀ, ਹਜੇ ਕੋਈ ਨਹੀਂ।
ਉਰੇ ਇੱਥੇ ਪ੍ਰਭ ਆਸਰੇ ਦਾ?
ਇੱਕ ਇੱਕ ਪੱਟਿਆ, ਬਾਹਰ ਵਾਲਾ ਕੱਟਿਆ
ਹਾਂਜੀ, ਕਰਨਾ ਇਹ ਪਹਿਲਾਂ ਦਾ ਮਹੀਨੇ ਦਾ ਕੱਟਿਆ ਵਾ, ਡੇਢ ਮਹੀਨੇ।
ਕਨੈਕਸ਼ਨ
ਉਹ ਤਾਂ ਮਹੀਨੇ ਦਾ ਕੱਟਿਆ ਹੋਇਆ, ਪਹਿਲਾਂ ਕੱਟਿਆ ਹੋਇਆ ਜੀ ਉਹ।
ਅੱਜ ਤੁਸੀਂ ਕੋਈ ਕੱਟਿਆ ਨਹੀਂ?
ਅੱਜ ਤਾਂ ਨਹੀਂ ਕੋਈ ਕੱਟਿਆ ਜੀ।
ਤੁਸੀਂ ਸਿਰਫ ਮੀਟਰ ਤਾਰਨ ਆਏ ਹੋ?
ਹਾਂਜੀ।
ਮੀਟਰ ਤਾਰਨ ਆਏ ਹੋ?
ਅੱਜ ਤਾਂ ਨਹੀਂ ਕੱਟਿਆ ਤੁਸੀਂ ਕੋਈ?
ਨਾ ਮੀਟਰ ਤਾਂ ਨਹੀਂ।